DainikSavera T V ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਲੋਹ ਪੁਰਸ਼ ਵੱਲਭ ਭਾਈ ਪਟੇਲ ਜੀ ਦੇ ਡੇਢ ਸੌ ਸਾਲਾ ਜਯੰਤੀ ਮੌਕੇ ਆ ਜਗ੍ਹਾ ਜਗ੍ਹਾ ਤੇ ਪ੍ਰੋਗਰਾਮ ਕਰਾਏ ਜਾ ਰਹੇ ਆ, ਰਨ ਫ਼ੋਰ ਯੂਨਿਟੀ ਪ੍ਰੋਗਰਾਮ ਉਲੀਕੇ ਜਾ ਰਹੇ ਆ। ਔਰ ਗ- ਗ- ਅ, ਜੇ ਗੱਲ ਕੀਤੀ ਜਾਵੇ ਲੋਹ ਪੁਰਸ਼ ਭਾਈ ਵੱਲਭ ਅ, ਪਟੇਲ ਜੀ ਬਾਰੇ ਤਾਂ ਕਿਹਾ ਜਾਂਦਾ ਕਿ ਅਲੱਗ-ਅਲੱਗ ਰਿਆਸਤਾਂ ਨੂੰ ਜੋੜ ਕੇ ਅਖੰਡ ਭਾਰਤ ਦੀ ਜਿਹੜੀ ਸਿਰਜਣਾ ਉਹਨਾਂ ਵੱਲੋਂ ਕੀਤੀ ਗਈ ਸੀ। ਅੱਜ ਅਸੀਂ ਮੌਜੂਦ ਹਾਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਸਕੂਲ ਆਫ ਐਮੀਨੈਂਸ ਸਮਰਾਲਾ ਵੀ ਹੈ। ਇੱਥੋਂ ਇੱਕ ਬੱਚਿਆਂ ਦੁਆਰਾ ਜਿਹੜੀ ਆ ਰਨ ਆਫ ਯੂਨਿਟੀ ਮੈਰਾਥਨ ਜਿਹੜੀ ਕਰਵਾਈ ਗਈ ਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਟੂਡੈਂਟ ਵੀ ਮੌਜੂਦ ਨੇ ਔਰ ਲੈਕਚਰਰ ਅਧਿਆਪਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਥਾਣਾ ਸਮਰਾਲਾ ਦੇ ਐਸਐਚਓ ਪਵਿੱਤਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਜਿਹੜਾ ਰਨ ਫ਼ੋਰ ਯੂਨਿਟੀ ਕੀਤੀ ਗਈ ਹੈ, ਕਿੱਥੋਂ ਸ਼ੁਰੂਆਤ ਕੀਤੀ ਗਈ ਹੈ ਔਰ ਕਿੰਨੇ ਬੱਚਿਆਂ ਨੇ ਭਾਗ ਲਿਆ?
ਹਾਂਜੀ, ਸਾਡੇ ਇਸ ਮਾਰਚ ਦੀ ਅਗਵਾਈ ਸ੍ਰੀ ਕਰਮਜੀਤ ਸਿੰਘ ਡੀਐਸਪੀ ਸਾਹਿਬ ਗਰੇਵਾਲ ਤੇ ਸਾਡੇ ਪੁਲਿਸ ਮੁਲਾਜ਼ਮ ਤੇ ਸਾਡੇ ਸਹਿਯੋਗੀ ਟੀਚਰ ਸਾਹਿਬਾਨ ਤੇ ਸਾਡੇ ਕਰੀਬ ਚਾਲੀ ਤੋਂ ਪੰਜਾਹ ਵਿਦਿਆਰਥੀ ਸੀ, ਜਿਨ੍ਹਾਂ ਨੇ ਇਸ ਮਾਰਚ ਵਿੱਚ ਭਾਗ ਲਿਆ ਜੀ।
ਜੀ।
ਹਾਂਜੀ।
ਔਰ ਸਰ, ਕਿੰਨੇ ਕੁ ਬੱਚਿਆਂ ਨੇ ਵਿੱਚ ਹਿੱਸਾ ਲਿਆ, ਕਿਹੜੀ ਕਿਹੜੀ ਕਲਾਸ ਦੇ ਬੱਚੇ ਸੀਗੇ ਜੀ?
ਜੀ ਜੀ ਇਹ ਕਲਾਸ ਦੇ ਸਰ ਅੱਠ ਤੋਂ ਲੈ ਕੇ ਤਿੰਨ ਪਲੱਸ ਦੋ ਤੱਕ ਦੇ ਬੱਚੇ ਸੀ ਤੇ ਜਿਨ੍ਹਾਂ ਨੇ ਇਸ ਮਾਰਚ ਵਿੱਚ ਹਿੱਸਾ ਲਿਆ ਜੀ।
ਜੀ। ਇਹ ਸਰ ਕੀ ਮੇਨ ਮੋਟਿਵ ਕੀ ਸੀਗਾ ਇਹ ਰਨ ਫ਼ੋਰ ਯੂਨਿਟੀ ਦਾ?
ਜੀ ਜੀ ਮੇਨ ਸਾਡਾ ਸੰਦੇਸ਼ ਇਹੀ ਹੈ ਜੀ ਸਾਡੇ ਦੇਸ਼ ਵਾਸੀਆਂ ਨੂੰ ਵੀ ਏਕਤਾ ਅਖੰਡਤਾ ਦਾ ਪ੍ਰਤੀਕ ਹੈ ਇਹ, ਸਾਨੂੰ ਸਿੱਖਿਆ ਮਿਲਦੀ ਆ ਤੇ ਇਸ ਅਖੰਡਤਾ ਤੇ ਏਕਤਾ ਨੂੰ ਅਸੀਂ ਸਦਾ ਬਰਕਰਾਰ ਰੱਖਣਾ ਤੇ ਬਰਕਰਾਰ ਰਹੂਗਾ ਜੀ।
ਜੀ। ਇਹ ਸਰ ਕਿੱਥੋਂ ਸ਼ੁਰੂਆਤ ਹੋਈ ਮੈਰਾਥਨ ਦੀ ਔਰ ਕਿੱਥੇ ਸਮਾਪਤੀ ਹੋਈ?
ਜੀ, ਸਾਡੀ ਇੱਥੇ ਸਰਕਾਰੀ ਅਸੀਂ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਤੋਂ ਸ਼ੁਰੂ ਕੀਤੀ ਸੀ। ਮੇਨ ਬਾਜ਼ਾਰ, ਡੱਬੀ ਬਾਜ਼ਾਰ ਹੁੰਦੇ ਹੋਏ ਅੱਗੇ ਮੇਨ ਚੌਂਕ, ਕਰੀਬ ਅਸੀਂ ਚਾਰ ਸੌ ਪੰਜ ਸੌ ਗਜ ਦੀ ਦੂਰੀ ਤੈਅ ਕੀਤੀ ਹੈ ਜੀ।
ਅ, ਵਿੱਚ ਸਰ ਇਹਨਾਂ ਦੇ ਵਿੱਚ ਟੀਚਰਾਂ ਨੇ ਵੀ ਭਾਗ ਲਿੱਤਾ, ਅਧਿਆਪਕਾਂ ਨੇ ਵੀ ਭਾਗ ਲਿੱਤਾ?
ਜੀ ਜੀ ਟੀਚਰ ਸਾਹਿਬਾਨ ਵੀ ਨੇ ਵੀ ਭਾਗ ਲਿਆ ਇਸ ਮਾਰਚ ਵਿੱਚ, ਮੈਰਾਥਨ ਦੌੜ 'ਚ।
ਸੋ ਸਾਡੇ ਨਾਲ ਸਕੂਲ ਦੇ ਲੈਕਚਰਰ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈਗਾ?
ਮੇਰਾ ਨਾਮ ਰਾਜੀਵ ਰਤਨਾ ਜੀ। ਅੱਜ ਦਾ ਦਿਵਸ ਜੋ ਰਾਸ਼ਟਰੀ ਏਕਤਾ ਦਿਵਸ ਵੱਲਭ ਭਾਈ ਪਟੇਲ ਜੀ ਦੇ ਜਨਮ ਦਿਨ ਦੇ ਰੂਪ ਵਿੱਚ ਭਾਰਤ ਦੇ ਵਿੱਚ ਮਨਾਇਆ ਜਾਂਦਾ ਆ। ਇਸ ਦੇ ਤਹਿਤ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਦੇ ਅਨੁਸਾਰ ਵੱਖ-ਵੱਖ ਸਕੂਲੀ ਸੰਸਥਾਵਾਂ, ਕਾਲਜਾਂ ਦੇ ਵਿੱਚ ਜਿਹੜੀਆਂ ਇਹ ਮੈਰਾਥਨ ਕਰੀ ਜਾਂਦੀ ਆ, ਜਿਹਦੇ ਵਿੱਚ ਵਿਦਿਆਰਥੀਆਂ ਨੂੰ ਅੱਜ ਪੰਜਾਬ ਪੁਲਿਸ ਦੇ ਪੁਲਿਸ ਜ਼ਿਲ੍ਹਾ ਖੰਨਾ ਵੱਲੋਂ ਡੀਐਸਪੀ ਸਮਰਾਲਾ ਸ਼੍ਰੀ ਗਰੇਵਾਲ ਜੀ ਆਏ ਇੱਥੇ ਆਪਣੀ ਟੀਮ ਦੇ ਨਾਲ। ਉਹਨਾਂ ਨੇ ਵਿਦਿਆਰਥੀਆਂ ਦੇ ਨਾਲ ਰਲ ਕੇ ਰਾਸ਼ਟਰੀ ਏਕਤਾ ਦੀ ਪ੍ਰਣ ਲਈ, ਇਸ ਵਿੱਚ ਵਿਦਿਆਰਥੀਆਂ ਨੇ ਪ੍ਰਣ ਲੈਂਦੇ ਹੋਏ ਇਹ ਅੱਜ ਨਿਰਣੈ ਕੀਤਾ ਵੀ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕਰਾਂਗੇ। ਬਹੁਤ ਵਧੀਆ ਉਪਰਾਲਾ ਸੀ, ਜਿਸ ਦੇ ਵਿੱਚ ਵਿਦਿਆਰਥੀਆਂ ਨੇ ਪ੍ਰਣ ਲੈਣ ਤੋਂ ਬਾਅਦ ਸ਼ਹਿਰ ਦੇ ਵਿੱਚ ਇੱਕ ਮਾਰਚ ਵੀ ਕੀਤਾ ਤੇ ਮਾਰਚ ਦੀ ਅਗਵਾਈ ਡੀਐਸਪੀ ਸਮਰਾਲਾ ਤੇ ਨਾਲ ਉਹਨਾਂ ਟੀਮ ਪ੍ਰਿੰਸੀਪਲ ਸ਼੍ਰੀ ਜਤਿੰਦਰ ਜੀ ਉਹਨਾਂ ਨੇ ਕਰੀ ਤੇ ਨਾਲ ਸਕੂਲ ਸਟਾਫ ਮੌਜੂਦ ਰਿਹਾ। ਤੇ ਇਦਾਂ ਦੀਆਂ ਗਤੀਵਿਧੀਆਂ ਬਹੁਤ ਹੀ ਵਧੀਆ ਨੇ, ਵਿਦਿਆਰਥੀਆਂ ਨੂੰ ਰਾਸ਼ਟਰੀ ਏਕਤਾ ਦੇ ਪ੍ਰਤੀ ਜਾਗਰੂਕਤਾ ਮਿਲਦੀ ਹੈ ਜੀ।
ਅ, ਸਰ, ਅ, ਜਿਹੜੇ ਬੱਚੇ ਸ਼ਾਮਲ ਹੋਏ, ਕਿਹੜੀ ਕਿਹੜੀ ਕਲਾਸ ਦੇ ਬੱਚੇ ਔਰ ਕਿੰਨੇ ਕੁ ਬੱਚਿਆਂ ਨੇ ਭਾਗ ਲਿਆ
ਇਸ ਵਿੱਚ ਬੱਚੇ ਇਸ ਦੇ ਵਿੱਚ ਨੌਵੀਂ ਤੋਂ ਗਿਆਰ੍ਹਵੀਂ ਤੱਕ ਦੇ ਵਿਦਿਆਰਥੀ, ਲਗਭਗ ਸੱਤਰ ਅੱਸੀ ਵਿਦਿਆਰਥੀਆਂ ਨੇ ਹਿੱਸਾ ਲਿਆ ਜੀ।
ਜੀ?
ਵਿਦਿਆਰਥੀ ਪ੍ਰੋਪਰ ਕਿੱਟਾਂ ਦੇ ਵਿੱਚ ਵੀ ਸੀਗੇ ਤੇ ਉਹਨਾਂ ਨੂੰ ਇਸ ਬਾਰੇ ਦੱਸਿਆ ਗਿਆ ਸੀ ਪਹਿਲਾਂ ਹੀ ਇੱਕ ਦਿਨ ਵੀ ਅੱਜ ਆਪਾਂ ਦਿਵਸ ਮਨਾਉਣਾ ਆ, ਤੇ ਉਹਦੇ ਸਾਡੀ ਤਿਆਰੀ ਪੂਰੀ ਸੀਗੀ ਜੀ।
ਸਰ, ਸਕੂਲ ਦੇ ਵਿੱਚ ਵੀ ਐਦਾਂ ਦੀ ਕੋਈ ਐਕਟੀਵਿਟੀਜ਼ ਕੀਤੀ ਜਾਂਦੀ ਹੈ, ਜਿਵੇਂ ਰੇਸ ਹੋ ਗਈ, ਅ, ਸਕੂਲ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਵਾਇਆ ਜਾਂਦਾ ਜੀ?
ਹਾਂਜੀ ਹਾਂ, ਸਕੂਲ ਦੇ ਵਿੱਚ ਸਾਡੇ ਕੋਲ ਜੀ N C C air wing, army wing ਤੇ ਐਨਐਸਐਸ ਯੂਨਿਟ ਚੱਲਦੇ ਨੇ, ਜਿਹਦੇ ਤਹਿਤ ਵਿਦਿਆਰਥੀਆਂ ਨੂੰ ਵੱਖ-ਵੱਖ ਸਮੇਂ ਤੇ ਜਿਵੇਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੋ ਵੀ ਦਿਨ ਨੇ ਅਸੀਂ ਦਿਵਸ ਮਨਾਉਂਦੇ ਹਾਂ। ਜਿਵੇਂ ਅੱਜ ਦਾ ਦਿਨ ਸਾਡੇ ਲਈ ਮੇਨ ਹੈਗਾ ਆ, ਉਹ ਅਸੀਂ ਅਸੀਂ ਵੀ ਮਨਾਉਂਦੇ ਹਾਂ, ਪਰ ਅੱਜ ਸਾਨੂੰ ਬਹੁਤ ਹੀ ਸਬੱਬ ਮਿਲਿਆ ਵੀ ਸਾਡੇ ਨਾਲ ਪ- ਪੁਲਿਸ ਦਾ ਸਹਿਯੋਗ ਹੋ ਗਿਆ ਤੇ ਵਧੀਆ ਪ੍ਰੋਗਰਾਮ ਨਿਬੜ ਗਿਆ। Thank you, ਧੰਨਵਾਦ।
ਹਾਂਜੀ ਮੈਮ, ਕੀ ਨਾਮ ਹੈ?
ਸੰਦੀਪ ਕੌਰ।
ਮੈਮ, ਅੱਜ ਕੀ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ ਸੀ?
ਅੱਜ ਸਾਡੇ ਐਸਓਈ Samrala School ਦੇ ਵਿੱਚ ਵਾਕਥਨ ਸੀਗੀ ਅ, ਸ਼੍ਰੀ ਵੱਲਭ ਭਾਈ ਸਰਦਾਰ ਵੱਲਭ ਭਾਈ ਪਟੇਲ ਦੇ ਦਾ, ਜਿਹਦਾ ਮੇਨ ਮੁੱਦਾ ਸੀਗਾ ਯੂਨਿਟੀ, ਰਨ ਇਨ ਯੂਨਿਟੀ।
ਜੀ ਜੀ
ਤੇ ਉਸੇ ਹੇਠਾਂ ਅ, ਅੱਜ ਅਸੀਂ ਪਲੈਜ ਵੀ ਲਈ ਹੈ ਸਾਡੇ ਅ, ਥਾਣੇ ਤੋਂ ਅ, ਉਹਨਾਂ ਦੇ ਸਹਿਯੋਗ ਦੇ ਨਾਲ, ਅ, ਪੁਲਿਸ ਕਰਮਚਾਰੀਆਂ ਦੇ ਸਹਿਯੋਗ ਦੇ ਨਾਲ, ਤੇ ਅ, ਸਾਡੇ ਸਕੂਲ ਦੇ ਇੰਚਾਰਜ ਜਤਿੰਦਰ ਕੁਮਾਰ ਜੀ ਤੇ ਨਾਲ ਹੋਰ ਸਾਰੇ ਸਟਾਫ ਮੈਂਬਰ ਤੇ ਅ, ਸ- ਆਪਣੇ ਥਾਣੇ ਦੇ ਸਾਰੇ ਕਰਮਚਾਰੀ ਨਾਲ ਸ਼ਾਮਿਲ ਸੀਗੇ, ਜਿਸ ਦੇ ਪਲੈਜ ਦਾ ਮੁੱਦਾ ਇਹ ਸੀਗਾ ਕਿ ਆਪਾਂ ਨੂੰ ਅਖੰਡਤਾ ਬਣਾਏ ਰੱਖਣੀ ਹੈ, ਆਪਣੇ ਦੇਸ਼ ਦੀ ਏਕਤਾ ਬਣਾ ਕੇ ਰੱਖਣੀ ਹੈ, ਤਾਂ ਕਿ ਯੂਨਿਟੀ ਦੇ ਵਿੱਚ ਚੱਲ ਕੇ ਅਸੀਂ ਆਪਣੇ ਭਾਰਤ ਨੂੰ ਇੰਟਰਨੈਸ਼ਨਲ, ਅੰਤਰਰਾਸ਼ਟਰੀ ਲੈਵਲ ਦੇ ਉੱਪਰ ਇੱਕਦਮ ਹਾਈ ਲੈਵਲ ਨੰਬਰ ਇੱਕ ਤੇ ਲੈ ਕੇ ਆ ਆ ਕੇ ਲੈ ਕੇ ਜਾ ਸਕੀਏ। ਤੇ ਜਿਹੜੀ ਇਹ ਰਨ ਹੋਈ ਹੈ, ਇਹ ਅ, ਬਾਜ਼ਾਰ ਦੇ ਵਿੱਚੋਂ ਨਿਕਲਦੀ ਹੋਈ ਇਹ ਦਰਸਾਉਂਦੀ ਹੈ, ਆਲੇ ਦੁਆਲੇ ਦੇ ਲੋਕਾਂ ਨੂੰ ਇਹ ਮੈਸੇਜ ਪਾਸ ਕਰਦੀ ਹੈ ਕਿ ਯੂਨਿਟੀ is must, ਜਿਹਦੇ ਨਾਲ ਅ, ਨਾਲ ਦੇ ਨਾਲ ਇਹ ਵੀ ਸੰਦੇਸ਼ ਪਹੁੰਚਦਾ ਹੈ ਕਿ ਹਾਂ, ਅਗਰ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਕਿ ਏਕਤਾ ਰਹੇਗੀ ਤਾਂ ਜਿੰਨੀਆਂ ਵੀ ਦੇਸ਼ ਦੇ ਵਿੱਚ ਗਲਤ ਗੱਲਾਂ ਜਾਂ ਬੁਰਾਈਆਂ, ਨਸ਼ੇ ਆਦਿ ਚੱਲ ਰਹੇ ਨੇ, ਬੱਚਿਆਂ ਨੂੰ ਇਹ ਅ, ਸੰਦੇਸ਼ ਪਹੁੰਚਦਾ ਹੈ ਕਿ ਹਾਂ, ਸਰੀਰਕ ਤੇ ਬੁਲੰਦ ਸਟਰੈਂਥ ਬੂਸਟ ਅਪ ਕਰਨਾ ਤੇ ਨਸ਼ਿਆਂ ਤੋਂ ਦੂਰ ਰਹਿਣਾ, ਹਰ ਤਰ੍ਹਾਂ ਦੇ ਕਈ ਮੈਸੇਜਸ ਪਾਸ ਹੁੰਦੇ ਨੇ, ਜਿਸ ਦੇ ਹੇਠਾਂ ਇੱਕ ਅ, ਮੈਰਾਥਨ ਕਰਾਉਣ ਦਾ ਸਿਰਫ ਇਹੀ ਮਕਸਦ ਨਹੀਂ ਹੈ ਕਿ ਰਨ ਰਨਿੰਗ ਹੋ ਰਹੀ ਹੈ, ਇਹਦੇ ਨਾਲ ਕਈ ਮੈਸੇਜਸ ਜੁੜੇ ਹੋਏ ਨੇ ਜੋ ਪੂਰੀ ਅ, ਸਮਾਜ ਤੱਕ ਜਾਂਦੇ ਨੇ ਔਰ ਇੱਕ ਬਹੁਤ ਵਧੀਆ ਜ਼ਰੀਆ ਹੈ।
ਮੈਮ ਮੈਮ, ਇੱਕ ਆਪਾਂ ਦੇਖਦੇ ਹਾਂ ਕਿ ਪਾਰਟਿਕੂਲਰ ਡੇ ਤੇ ਹੀ ਇਹ- ਇਸ ਤਰ੍ਹਾਂ ਦਾ ਕੁਝ ਕਰਾਇਆ ਜਾਂਦਾ, ਕੀ ਰੈਗੂਲਰ ਵੀ ਕਰਵਾਇਆ ਜਾਂਦਾ ਬੱਚਿਆਂ ਨੂੰ ਜਾਂ ਕੁਝ ਇਸ ਤਰ੍ਹਾਂ ਦਾ ਸੰਦੇਸ਼ ਦਿੱਤਾ ਅ, ਜਾਂਦਾ, ਯੂਨਿਟੀ ਦਾ ਸੰਦੇਸ਼ ਦਿੱਤਾ ਜਾਂਦਾ ਜੀ?
ਵੈਸੇ ਐਕਚੁਅਲੀ ਕੀ ਹੈ ਨਾ, ਕੁਝ ਡੇਜ਼ ਰੱਖੇ ਜਾਂਦੇ ਨੇ, ਹਨਾ, ਜਿਵੇਂ ਅ, ਅਲੱਗ ਵੱਖ-ਵੱਖ ਦਿਵਸ ਮਨਾਉਣ ਲਈ ਇੱਕ ਡੇਟਸ ਰੱਖੀਆਂ ਹੋਈਆਂ ਨੇ ਤੇ ਉਹਦੇ ਤਹਿਤ ਜਦੋਂ ਮੈਸੇਜ ਜਾਂਦਾ ਹੈ ਤਾਂ ਹੋਲ ਵਰਲਡ ਉਸ ਨੂੰ ਜਾਂ ਹੋਲ ਇੰਡੀਆ ਉਸ ਨੂੰ ਅਪਲਾਈ ਕਰਦਾ ਹੈ। That's why they are giving dates to the particular mission.
ਹਾਂਜੀ ਸਰ।
ਹਾਂਜੀ sir, Jatinder Kumar, school incharge S O Samrala. ਅੱਜ ਸ਼੍ਰੀ ਵੱਲਭ ਭਾਈ ਪਟੇਲ ਜੀ ਦਾ ਜਨਮ ਦਿਹਾੜੇ ਨੂੰ ਸਮਰਪਿਤ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸਾਡੇ ਸਕੂਲ ਦੇ N C C unit, senior division army wing, unit division army wing, ਇਸੇ ਤਰ੍ਹਾਂ ਏਅਰ ਵਿੰਗ ਯੂਨਿਟ ਡਿਵੀਜ਼ਨ ਅਤੇ ਐਨਐਸਐਸ ਦੇ ਸਾਰੇ ਕੈਡਟਾਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਜੋ ਕਿ ਦੇਸ਼ ਦੀ ਯੂਨਿਟੀ ਲਈ ਸਾਰਿਆਂ ਨੂੰ ਜਾਗਰੂਕ ਕੀਤਾ ਗਿਆ। ਸਭ ਤੋਂ ਪਹਿਲਾਂ ਸਹੁੰ ਚੁੱਕ ਸਮਾਗਮ ਹੋਇਆ, ਜਿਸ ਵਿੱਚ ਇਹ ਪ੍ਰਣ ਲਿਆ ਗਿਆ ਕਿ ਅਸੀਂ ਏਕਤਾ ਵਿੱਚ ਰਹਾਂਗੇ, ਅਨੁਸ਼ਾਸਨ ਵਿੱਚ ਰਹਿ ਕੇ ਸਾਰੇ ਕੰਮ ਨੇਪਰੇ ਚਾੜਾਂਗੇ।
ਸਟੂਡੈਂਟਸ ਲਈ ਅ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਲਈ?
ਅੱਜ ਦੇ ਦਿਨ ਲਈ ਸਰ ਇਹੀ ਮੈਸੇਜ ਆ ਕਿ ਜਿਸ ਤਰ੍ਹਾਂ ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ, ਆਪਣੇ ਯੂਨਿਟੀ ਵਿੱਚ ਰਹਿ ਕੇ, ਬਿਨਾਂ ਪੱਖਪਾਤ ਤੋਂ, ਬਿਨਾਂ ਜਾਤ ਪਾਤ ਤੋਂ, ਅਸੀਂ ਸਾਰੇ ਰਲ ਮਿਲ ਕੇ ਯੂਨਿਟੀ ਵਿੱਚ ਇੰਜੋਏ ਕਰੀਏ ਅਤੇ ਦੇਸ਼ ਦੇ ਭਵਿੱਖ ਲਈ, ਆਪਣੇ ਭਵਿੱਖ ਲਈ, ਲੋਕਾਂ ਦੇ ਭਵਿੱਖ ਲਈ ਵਧੀਆ ਇਨਸਾਨ ਬਣ ਕੇ ਦਿਖਾਈਏ।
ਮੇਰੇ ਹਾਂਜੀ ਸਰ, ਮੇਰਾ ਨਾਮ ਮਨਜੀਤ ਕੌਰ, ਮੈਂ ਲੈਕਚਰਰ ਹਿਸਟਰੀ ਐਸਓਈ ਸਕੂਲ ਸਮਰਾਲਾ ਤੋਂ ਬੋਲ ਰਹੀ ਹਾਂ ਤੇ ਮੈਂ ਅੱਜ ਦੇ ਦਿਨ ਸਾਰਿਆਂ ਨੂੰ ਇੱਕ ਅ, ਜਿਹੜਾ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾ ਰਿਹਾ, ਉਸ ਦੇ ਲਈ ਸਾਰਿਆਂ ਨੂੰ ਮੁਬਾਰਕਾਂ ਦੇ ਦਿੰਦੀ ਹਾਂ।
ਮੈਮ, ਕੀ ਨਾਮ ਹੈ ਤੁਹਾਡਾ?
ਔਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੁਲਿਸ ਵਿਭਾਗ ਅਤੇ ਸਿੱਖਿਆ ਵਿਭਾਗ ਤੋਂ ਮਿਲ ਕੇ ਇੱਕ ਬਹੁਤ ਹੀ ਵਧੀਆ ਤੇ ਸਾਂਝਾ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਦੇ ਥਰੂ ਜਿਹੜੀ ਹੈ ਦੇਸ਼ ਦੀ ਜਿਹੜੀ ਏਕਤਾ ਤੇ ਅਖੰਡਤਾ ਨੂੰ ਕਾਇਮ ਕਰਨ ਲਈ ਤੇ ਘਰ ਘਰ ਇਹ ਸੰਦੇਸ਼ ਪਹੁੰਚਾਉਣ ਲਈ ਕਿ ਅਸੀਂ ਜਿਹੜਾ ਸਾਡਾ ਦੇਸ਼ ਇੱਕ ਹੈ ਔਰ ਸਾਰੇ ਧਰਮਾਂ ਦੇ ਲੋਕ ਇੱਕ ਨੇ, ਤੇ ਉਸ ਦੇ ਲਈ ਇੱਕ ਮੈਰਾਥਨ ਕਰਾਈ ਗਈ ਹੈ। ਉਸ ਤੋਂ ਪਹਿਲਾਂ ਅਸੀਂ ਇੱਕ ਪਲੈਜ ਲਈ ਸੀ, ਜਿਹੜੀ ਕਿ ਬੱਚਿਆਂ ਨੂੰ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ ਤੇ ਉਹਦੇ ਵਿੱਚ ਸਾਰੇ ਵਿਭਾਗ ਦੇ ਜਿਹੜੇ ਟੀਚਰਸ ਤੇ ਪੁਲਿਸ ਵਿਭਾਗ ਦੇ ਮੁਲਾਜ਼ਮ ਹਾਜ਼ਰ ਸੀ ਔਰ ਬੱਚਿਆਂ ਨੂੰ ਇਹ ਸੰਦੇਸ਼ ਦਿੱਤਾ ਗਿਆ ਕਿ ਅਸੀਂ ਕਿਸ ਤਰ੍ਹਾਂ ਜਿਹੜੀ ਹੈ ਏਕਤਾ ਜਾਂ ਸਮਾਜਿਕ ਤੌਰ ਤੇ ਅਸੀਂ ਇਕੱਠੇ ਰਹਿ ਸਕਦੇ ਹਾਂ, ਤਾਂ ਕਿ ਬੱਚੇ ਘਰ ਘਰ ਜਾ ਕੇ ਆਪਣੇ ਇਹ ਸੰਦੇਸ਼ ਦੇ ਸਕਣ ਤੇ ਜਿਹਦੇ ਰਾਹੀਂ ਜਿਹੜਾ ਹਜ਼ਾਰਾਂ ਜਿਹੜੇ ਆਪਣੇ ਸਿਟੀਜ਼ਨਸ ਨੇ ਉਹਨਾਂ ਤੱਕ ਇਹ ਸੰਦੇਸ਼ ਪਹੁੰਚ ਰਿਹਾ ਵੀ ਅਸੀਂ ਅੱਜ ਨੈਸ਼ਨਲ ਤੌਰ ਤੇ ਕੀ ਮਨਾਇਆ। ਤੇ ਇਸ ਦੇ ਲਈ ਅਸੀਂ ਵਿਭਾਗ ਦਾ ਤੇ ਸਰਕਾਰ ਦਾ ਧੰਨਵਾਦ ਕਰਦੇ ਹਾਂ। ਔਰ ਸਾਡੇ ਬੱਚਿਆਂ ਨੇ ਇਹ ਸਿੱਖਿਆ ਹੈ ਕਿ ਅਸੀਂ ਇਹ ਜਿਹੜੇ ਐਕਟੀਵਿਟੀਜ਼ ਹੈ ਸਕੂਲ ਦੇ ਵਿੱਚ ਕਿਉਂ ਕਰਵਾਈਆਂ ਜਾਂਦੀਆਂ, ਤਾਂ ਕਿ ਬੱਚਿਆਂ ਨੂੰ ਪਤਾ ਲੱਗਦਾ ਰਹੇ ਕਿ ਸਾਡੇ ਦੇਸ਼ ਦੇ ਵਿੱਚ ਕੀ ਚੱਲ ਰਿਹਾ, ਕਿਉਂਕਿ ਉਹ ਕਿਤਾਬਾਂ ਤੱਕ ਹੀ ਸੀਮਤ ਨਾ ਹੋ ਕੇ ਆਪਣੀ ਕਿਤਾਬਾਂ ਤੋਂ ਬਾਹਰ ਆਉਂਦੇ ਨੇ ਤੇ ਸੋਸ਼ਲ ਤੌਰ ਤੇ ਇੱਕ ਦੂਜੇ ਨੂੰ ਮਿਲਦੇ ਨੇ ਸਾਰੇ ਬੱਚੇ। ਉਹਨਾਂ ਨੂੰ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਕੀ ਕੀ ਹੋ ਰਿਹਾ ਤੇ ਸਾਨੂੰ ਕਿਸ ਤਰ੍ਹਾਂ ਜਿਹੜੀ ਆਪਣੀ ਜਿਹੜੇ ਫਰਜ਼ ਨਿਭਾਉਣੇ ਚਾਹੀਦੇ ਨੇ, ਤੇ ਇਸ ਲਈ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ। Thank you.
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਹਿਜ ਵੈਦ ਹੈ ਜੀ।
ਔਰ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ ਸਾਇੰਸ 'ਚ।
ਆ, ਅੱਜ ਨੈਸ਼ਨਲ ਯੂਨਿਟੀ ਡੇ ਮਨਾਇਆ ਗਿਆ ਹੈ, ਕਿਸ ਖਾਤਰ ਮਨਾਇਆ ਜਾਂਦਾ?
ਇਹ ਇੱਕ ਸੌ ਪੰਜਾਹਵੀਂ ਬਰਥਡੇ ਹੈ ਜੀ ਸਰਦਾਰ ਵੱਲਭ ਭਾਈ ਪਟੇਲ ਦਾ। ਸਾਡੇ ਸਕੂਲ ਵੱਲੋਂ ਔਰਗਨਾਈਜ਼ ਕਰਾਈ ਗਈ ਹੈ ਜੀ ਮੈਰਾਥਨ, ਜੋ ਕਿ ਬੱਚਿਆਂ ਨੂੰ ਫਿਜ਼ੀਕਲੀ ਫਿੱਟ ਰਹਿਣ ਲਈ ਮੋਟੀਵੇਟ ਕਰਦਾ, ਆਪਣੀ ਫਿਟਨੈਸ ਵੱਲ ਜ਼ਿਆਦਾ ਪ੍ਰਮੋਟ ਕਰਦਾ ਜੀ।
ਹੂੰ ਔਰ ਮੈਰਾਥਨ ਕਿੱਥੋਂ ਕਿੱਥੇ ਤੱਕ ਕਰਵਾਈ ਗਈ?
ਇਹ ਦੋ ਕਿਲੋਮੀਟਰ ਦੀ ਮੈਰਾਥਨ ਆ, ਇਹ ਸਾਡੇ ਸਕੂਲ ਵੱਲੋਂ ਔਰਗਨਾਈਜ਼ ਕਰਾਈ ਜਾ ਰਹੀ ਹੈ।
ਅ, ਕਿੰਨੇ ਕੇ ਬੱਚੇ ਸੀਗੇ ਤੁਹਾਡੇ ਨਾਲ?
ਸੱਤਰ ਅੱਸੀ ਸੀਗੇ ਜੀ।
ਠੀਕ ਹੈ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸ਼ਾਲ ਸਿੰਘ ਹੈ ਜੀ।
ਅ, ਕਿਹੜੀ ਕਲਾਸ ਚ ਪੜ੍ਹਦੇ ਹੋ, ਕਿਹੜਾ ਸਟਰੀਮ?
ਮੈਂ ਪਲੱਸ ਟੂ ਬੀ ਜੀ, ਐਸਓਈ ਸਕੂਲ ਸਮਰਾਲਾ ਵਿਖੇ ਪੜ੍ਹਦਾ ਜੀ ਮੈਂ।
ਹੂੰ ਹੂੰ ਔਰ ਅੱਜ ਜਿਹੜਾ ਮੈਰਾਥਨ ਹੋਇਆ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਔਰ ਕਿਸ ਰਿਗਾਰਡਿੰਗ ਇਹ ਮਨਾਇਆ ਗਿਆ?
ਇਹ ਜੀ ਸਾਡੇ ਸਕੂਲ ਐਸਓਈ ਸਮਰਾਲਾ ਵਿਖੇ ਆਰਗੇਨਾਈਜ਼ ਇਹਨਾਂ ਨੇ ਕੀਤਾ ਗਿਆ ਹੈ ਜੀ।
ਹੂੰ
ਇਹ ਸਰਦਾਰ ਵੱਲਭ ਭਾਈ ਪਟੇਲ ਦੇ ਜਨਮ ਦਿਨ ਦੇ ਅਵਸਰ ਦੇ ਉੱਤੇ ਇਹ ਮਨਾਇਆ ਗਿਆ ਜੀ ਅਤੇ ਸਾਡੇ ਸਕੂਲ ਦੁਆਰਾ ਪੁਲਿਸ ਕਰਮਚਾਰੀਆਂ ਦੀ ਸਹਾਇਤਾ ਦੇ ਨਾਲ ਇੱਕ ਰੈਲੀ ਕੱਢੀ ਗਈ ਹੈ ਅਤੇ ਲੋਕਾਂ ਨੂੰ ਮੈਂ ਇਹ ਸੰਦੇਸ਼, ਨੌਜਵਾਨਾਂ ਨੂੰ, ਅੱਜ ਦਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹਿਣ, ਸਾਨੂੰ ਯੂਨਿਟੀ ਦੇ ਵਿੱਚ ਰਹਿਣਾ ਚਾਹੀਦਾ। ਨਸ਼ਿਆਂ ਤੋਂ ਜਿੰਨਾ ਦੂਰ ਹੋ ਸਕੇ ਉਨਾ ਦੂਰ ਰਹਿਣਾ ਚਾਹੀਦਾ ਜੀ।
ਹੂੰ।